ਸਤਿ ਸ਼੍ਰੀ ਅਕਾਲ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸਤਿ ਸ਼੍ਰੀ ਅਕਾਲ।
ਹਾਂਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਫੋਨ ਬੈਕ ਕਾਲ ਕਰਨ ਨੂੰ ਕਿਹਾ, thank you ਤੁਹਾਡਾ ਬਹੁਤ ਬਹੁਤ। ਮੈਂ ਜੀ ਇੱਥੋਂ ਹੀ ਆਕਲੈਂਡ ਤੋਂ ਹੀ ਬੋਲਦਾ ਜੀ।
ਹਾਂਜੀ।
ਤੇ ਮੈਂ ਸਰ ਆਪਣੇ ਮੈਂ ਜੱਜ ਨਹੀਂ ਕਰਨਾ, ਵਿਚਾਰ ਇੱਕ ਮੈਂ ਗੱਲ ਕਰਨੀ ਸੀ। ਤੇ ਉਹ ਜਿੱਦਾਂ ਖਾਲਿਸਤਾਨ ਦੀ ਜਿਹੜੀ ਆਪਣੇ ਹੁਣ ਚਲੋ ਚੱਲਦੀ ਪਈ ਆ ਪ੍ਰਕਿਰਿਆ ਸਾਰੇ ਪਾਸੇ, ਤੇ ਇੱਦਾਂ ਨਾ ਮੈਨੂੰ ਇਹਦਾ ਮੇਰਾ ਫਰੈਂਡ ਆ, ਬਹੁਤ ਵਧੀਆ ਫਰੈਂਡ ਆ, ਤੇ ਉਹ ਕਾਫੀ ਮੈਨੂੰ ਮਤਲਬ ਜੱਟ ਮਤਲਬ ਵਧੀਆ ਵਧੀਆ ਪਿੱਛੇ ਫੈਮਿਲੀ 'ਚ ਵਧੀਆ ਰਹੀਸ ਆ।
ਆ
ਤੇ ਉਹਨਾਂ ਮੈਂ ਗੱਲ ਕੀਤੀ, ਮੈਂ ਕਿਹਾ ਵੀ ਤੁਸੀਂ ਆਹ ਕੀ ਚੱਕਰ ਆ, ਮੈਂ ਕਿਹਾ ਬੜਾ ਹੋਰ ਬੜਾ ਤੁਸੀਂ ਪੋਸਟਰ ਲਾਇਓ ਨਾ, ਵੀ ਕਹਿੰਦਾ ਵੀ ਏਦਾਂ ਵੀ ਅਸੀਂ ਰੈਫਰੈਂਡਮ ਹੋ ਰਿਹਾ ਤੇ ਤੁਸੀਂ ਪਹੁੰਚਣਾ ਉੱਥੇ।
ਹੂੰ
ਮੈਂ ਕਿਹਾ ਚਲੋ ਪਹੁੰਚ ਤਾਂ ਜਾਵਾਂਗੇ, ਮੈਂ ਕਿਹਾ ਚਲੋ ਅਸੀਂ ਆ ਵੀ ਜਾਵਾਂਗੇ। ਮੈਂ ਪਰ ਇਹ ਦੱਸ ਵੀ ਹੁਣ ਮੈਂ ਥੋੜੀ ਗੱਲ ਕਰਨੀ ਏਦਾਂ ਵੀ ਥੋੜਾ ਏਦਾਂ ਕਿ ਸਮਝਿਓ ਕਿ ਮੈਂ ਜੱਜ ਕਰ ਰਿਹਾ ਕਿਸੇ ਨੂੰ। ਮੈਂ ਸਿਰਫ ਇਹ ਗੱਲ ਕਹੀ, ਮੈਂ ਕਿਹਾ ਵੀ ਤੁਹਾਡਾ ਆਧਾਰ ਕੀ ਹੋਏਗਾ, ਮਤਲਬ ਤੁਹਾਡਾ ਬੇਸ ਕੀ ਹੋਏਗਾ? ਤੁਸੀਂ ਚਲੋ ਸਪੋਜ਼ ਤੁਹਾਨੂੰ ਮਿਲ ਗਿਆ 1% ਰੱਖਦੇ, ਤੁਸੀਂ ਆਧਾਰ ਦੱਸੋ ਵੀ ਤੁਸੀਂ ਪੰਜਾਬ ਉੱਥੇ ਕਿੱਥੇ ਆਊਗਾ, ਸਟੇਟ ਬਣੂਗੀ, ਡਿਸਟ੍ਰਿਕਟ ਬਣੂਗਾ, ਪਿੰਡ ਬਣੂਗਾ, ਕੀ ਬਣੇਗਾ ਕੀ ਪੰਜਾਬ ਦਾ?
ਆ
ਕਹਿੰਦਾ ਪੰਜਾਬ ਵੀ ਰਹੇਗਾ, ਪੰਜਾਬ ਵੀ।
ਹੂੰ
ਮੈਂ ਕਿਹਾ ਵੀ ਹੁਣ ਹਰਿਆਣੇ ਦਾ ਇਹ ਤਾਂ ਨਹੀਂ ਤੁਹਾਨੂੰ ਹਰਿਆਣੇ ਦਾ ਅੱਧਾ ਹਿੱਸਾ ਮਿਲ ਜੂਗਾ ਜਾਂ ਅੱਧਾ ਹਿਮਾਚਲ ਦਾ, ਤੁਸੀਂ ਪੰਜਾਬ 'ਚ ਹੀ ਬਣਾਓਗੇ ਜੇ ਗੱਲ ਕਰਦੇ ਆ, ਤੁਸੀਂ ਹੋਰ ਤਾਂ ਕਿਤੇ ਬਣਾਉਣ ਨਹੀਂ ਲੱਗੇ ਇੰਨੇ ਕਿ ਤੁਹਾਡੇ ਪੈਸੇ ਤੁਹਾਡੇ ਕੋਲ ਹੈਗੇ ਵੀ, ਤੁਸੀਂ ਆਈਲੈਂਡ ਵੀ ਨਹੀਂ ਤੁਸੀਂ ਲੈ, ਤੁਸੀਂ ਉਹ ਵੀ ਨਹੀਂ ਲੈਣਾ ਕਿਤੇ, ਤੁਸੀਂ ਬਣਾਉਣਾ ਪੰਜਾਬ 'ਚ ਹੀ ਆ।
ਹੂੰ ਆ ਹੂੰ ਆ
ਕਹਿੰਦਾ ਨਹੀਂ, ਕਹਿੰਦਾ ਯਾਰ ਵੀ ਏਦਾਂ ਨਹੀਂ ਹੈਗਾ ਵੀ ਪੰਜਾਬ ਰਹੇਗਾ।
ਹੂੰ ਹੂੰ
ਚਲੋ ਮੈਂ ਕਿਹਾ ਪੰਜਾਬ ਤੁਸੀਂ ਮੈਂ ਮੰਨ ਲਿਆ ਤਾਂ ਪੰਜਾਬ ਹੀ ਰਹੇਗਾ। ਮੈਂ ਕਿਹਾ ਫਿਰ ਇਹ ਦੱਸ ਵੀ ਇੱਕ ਕਨਸਟੀਟਿਊਸ਼ਨ ਬਣਿਆ ਹੋਇਆ ਇੰਡੀਆ ਦਾ ਹੁਣ ਨਾ, ਵੀ ਉਹ 'ਚ ਕਈ ਰਾਈਟਸ ਦਿੱਤੇ ਹੋਏ ਆ, ਵੂਮੈਨਸ ਦੇ ਰਾਈਟਸ ਆ।
ਆਹੋ
ਮੈਂ ਕਿਹਾ ਵੀ ਚਲੋ ਸਾਰੀ ਡਿਊਟੀਆਂ ਬਕਾਇਦਾ ਮਿਨਿਸਟਰੀਆਂ ਵਗੈਰਾ ਸਾਰਾ ਕੁਝ ਲਿਖਿਆ ਹੋਇਆ, ਸ਼ਡਿਊਲ ਕਾਸਟ ਦੇ ਵੀ ਰਾਈਟਸ ਹੈਗੇ ਆ।
ਆ
ਚਲੋ ਮੈਂ ਵੀ ਇੱਕ ਹੀ ਏਦਾਂ ਵੀ ਚਲੋ ਕਾਸਟ ਦਾ ਇੱਕ ਚਮਾਰ ਆ, ਮੈਂ ਲਾਅ ਕੀਤੀ ਇੰਡੀਆ ਤੋਂ, ਤੇ ਮੈਨੂੰ ਥੋੜਾ ਜਿਹਾ ਪਤਾ ਜਿੱਦਾਂ ਜੋ ਵੀ ਚਲੋ ਅਸੀਂ ਪੜ੍ਹੇ, ਘਰ ਦੇ ਪੜ੍ਹੇ, ਨੌਕਰੀਆਂ ਮਿਲੀਆਂ, ਚਲੋ ਅਸੀਂ ਵੀ ਇੱਥੇ ਇੰਨੇ ਜੋਗੇ ਹੋਏ ਕਿ ਚਲੋ ਪਲਾਟ ਜੋਗੇ ਹੋਏ ਆ, ਆਏ ਆ ਇੱਥੇ ਤੱਕ।
ਹੂੰ ਆ
ਮੈਂ ਕਿਹਾ ਵੀ ਚਲੋ ਤੁਹਾਡੇ ਤੱਕ ਤੁਸੀਂ ਜੇ ਕਹਿੰਦੇ ਆ ਵੀ ਇਹ ਚੀਜ਼ ਗਲਤ ਹੋਈ ਤੁਹਾਡੇ ਨਾਲ, ਫਿਰ ਤੁਸੀਂ ਆਪਣੇ ਅੱਗੇ ਕਨਸਟੀਟਿਊਸ਼ਨ ਆਪਣੇ ਉਹਦੇ ਲਈ ਤੁਸੀਂ ਕੀ ਆਧਾਰ ਤਿਆਰ ਕੀਤਾ, ਕੋਈ ਡਰਾਫਟਿੰਗ ਕੀਤੀ, ਕੋਈ ਡਾਕੂਮੈਂਟੇਸ਼ਨ ਬਣਾਇਆ ਜਿਹਦੇ ਆਧਾਰ ਤੇ ਤੁਸੀਂ ਮੰਗ ਰਹੇ ਆ ਜਿਹੜੇ ਵੀ ਆਹ ਸੋਚਾਂਗੇ?
ਹੂੰ ਹੂੰ
ਨਹੀਂ ਨਹੀਂ, ਕਹਿੰਦਾ ਗੁਰੂ ਗ੍ਰੰਥ ਸਾਹਿਬ ਹੋਏਗਾ, ਮਾਨਸ ਸਭ ਇੱਕ ਜਾਤ ਹੈ ਨਾ, ਵੀ ਇੱਕ ਜਾਤ ਹੋਈ।
ਆ
ਮੈਂ ਕਿਹਾ ਉਹ ਤਾਂ ਹੋਏਗਾ, ਪਰ ਤੁਸੀਂ ਚਲਾਉਂਗੇ ਕਿਹੜੇ, ਉਹਦਾ ਕੀ ਆਧਾਰ ਵਾ?
ਨਹੀਂ, ਤੁਸੀਂ ਜਦੋਂ ਤੁਹਾਡੇ ਕੋਲ ਖਾਲਿਸਤਾਨ ਹੈ ਨਹੀਂ,
ਹੂੰ
ਜਦੋਂ ਤੁਸੀਂ ਇਦਾਂ ਗੁਲਾਮ ਆ, ਕੀ ਉਦੋਂ ਤੁਸੀਂ ਮਾਨਸ ਦੀ ਜਾਤ ਨੂੰ ਇੱਕ ਪਹਿਚਾਣ ਦੇ ਮੰਨਦੇ ਆ?
ਹਾਂਜੀ, ਇਹੀ ਗੱਲ ਤੇ ਤੁਸੀਂ ਹਾਂਜੀ ਤੁਸੀਂ
ਜੇ ਹੁਣ ਨਹੀਂ, ਕੋਈ ਪਿੰਡ ਦੇ ਵਿੱਚ ਬੰਦਾ
ਹਾਂਜੀ
ਕੋਈ ਜਾਣੀ ਚੋਰੀ ਵੀ ਕਰਦਾ ਹੋਵੇ, ਕੁੱਟਦਾ ਵੀ ਹੋਵੇ, ਨਸ਼ਾ ਵੀ ਕਰਦਾ ਹੋਵੇ, ਉਹ ਕਹੇ ਸਰਪੰਚ ਨੂੰ ਵੀ ਮੇਰੀ ਸਿਫਾਰਿਸ਼ ਕਰ ਦੇ,
ਹਾਂਜੀ
ਮੈਨੂੰ ਥਾਣੇਦਾਰ ਲਵਾ ਦੇ,
ਹਾਂਜੀ
ਮੈਂ ਸਾਰੇ ਇਲਾਕੇ ਦੀ ਸੇਵਾ ਕਰੂੰਗਾ।
ਹਾਂਜੀ,
ਅਗਲਾ ਕਹੂਗਾ ਨਾ ਵੀ ਕੰਜਰ ਦਿਆ, ਤੇਰੇ ਕੋਲ ਕੁਛ ਨਹੀਂ, ਹੁਣ ਤੂੰ ਜਣੇ ਖਣੇ ਨਾਲ ਲੜ ਪੈਣਾ, ਜਦੋਂ ਥਾਣੇਦਾਰ ਬਣ ਗਿਆ ਉਦਣ ਕੀ ਕਰੂੰਗਾ ਤੂੰ?
ਸਹੀ ਗੱਲ ਹੈ ਜੀ, ਸਹੀ ਗੱਲ।
ਜਿਨ੍ਹਾਂ ਦੇ ਕੋਲ ਕੱਖ ਨਹੀਂ ਹੈਗਾ, ਜਿਹੜੇ ਫਰਿਆਦੀ, ਜਿਹੜੇ ਪੰਜਾਬ ਦੇ ਵਿੱਚ ਪੁਲਿਸ ਦੀਆਂ ਚੱਪਲਾਂ ਚੱਟ ਚੱਟ ਕੇ ਮਿੰਨਤਾਂ ਕਰ ਕਰਕੇ PCC ਲੈ ਕੇ ਬਾਹਰ ਆਏ ਆ,
ਹਾਂਜੀ।
ਜਿਨ੍ਹਾਂ ਦਾ ਅਜੇ ਵੀ ਜੇ ਉੱਥੇ ਨਾ ਮੀਂਹ ਪੈ ਜਾਂਦਾ ਇੰਡੀਆ 'ਚ, ਹਾਲਾ ਨਹੀਂ ਮਿਲਦਾ,
ਹੂੰ।
ਤਾਂ ਉੱਥੇ ਗਰੀਬ ਬੰਦੇ ਨੂੰ ਮਾਰਨ ਤੱਕ ਜਾਂਦੇ ਆ ਵੀ ਸਾਡੇ ਪੈਸੇ 30,000 ਸਾਡਾ ਬਣਦਾ ਰੁਪਈਆ, ਜਾਣੀ New Zealand ਦਾ $500 ਦੇ ਛੇਤੀ।
ਠੀਕ ਹੈ।
ਉਹ ਬੰਦੇ ਕਹਿੰਦੇ ਵੀ ਸਾਨੂੰ ਸਾਰਾ ਪੰਜਾਬ ਸੰਭਾਲ ਦਿਓ, ਫਿਰ ਲੋਕਾਂ ਦੀ ਸੇਵਾ ਕਰਾਂਗੇ ਅਸੀਂ।
ਹਾਂਜੀ।
ਹੁਣ ਜੇ ਅਸੀਂ ਇੰਦਰਾ ਗਾਂਧੀ ਦਾ ਕਤਲ ਕਰਨੇ ਨੂੰ, ਜਾਣੀ ਦੋ ਬਾਡੀਗਾਰਡਾਂ ਵੱਲੋਂ ਉਹਦੇ ਕੋਲ ਉਸ ਵੇਲੇ ਗੰਨ ਨਹੀਂ ਸੀਗੀ।
ਹੂੰ। ਅੱਛਾ ਜੀ।
ਇੰਦਰਾ ਗਾਂਧੀ ਦੇ ਆਪਣੇ ਹੱਥ 'ਚ ਕੋਈ ਸਟੇਨ ਗਨ ਨਹੀਂ ਸੀ ਉਸ ਵੇਲੇ
ਠੀਕ ਹੈ ਜੀ।
ਜਦੋਂ ਉਹ 'ਤੇ ਗੋਲੀ ਚੱਲੀ ਆ।
ਹਾਂਜੀ।
ਨਾ ਉਹਦੇ ਕੋਲ ਗੰਨ ਸੀ, ਨਾ ਉਹ ਕਦੇ ਗੰਨ ਲੈ ਕੇ ਲੜੀ ਆਪਣੀ ਜ਼ਿੰਦਗੀ 'ਚ,
ਅੱਛਾ ਜੀ।
ਨਾ ਉਹਦਾ ਕਤਲ ਕਰਨ ਲੱਗਿਆਂ ਨੇ ਉਸ ਵੇਲੇ ਲਲਕਾਰਿਆ ਉਹਨੂੰ ਵੀ ਤੈਨੂੰ ਹੁਣ ਮਾਰਨਾ, ਤੂੰ ਦੱਸ ਆ ਜਾ। ਮਤਲਬ ਨਿਹੱਥੀ ਤੇ ਔਰਤ ਤੇ ਬਿਨਾਂ ਦੱਸੇ ਵਾਰ ਕੀਤਾ ਗਿਆ। ਤੇ ਉਹ ਬੰਦੇ ਕਹਿੰਦੇ ਵੀ ਸਾਨੂੰ ਦੇਸ਼ ਦੇ ਦਿਓ, ਸਾਡੀ ਮਿਲਟਰੀ ਹੋਊਗੀ, ਆਪਣੀ ਪੁਲਿਸ ਹੋਊਗੀ, ਫਿਰ ਅਸੀਂ ਔਰਤ ਦੀ ਬਹੁਤ ਸੇਵਾ ਕਰਾਂਗੇ।
ਠੀਕ। ਹਾਂ, ਉਹੀ ਮੈਂ ਥੋੜਾ ਜਿਹਾ ਵੈਸੇ ਇਹੀ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਵੇਖ ਪਹਿਲਾਂ, ਮੈਂ ਕਿਹਾ ਡਾਕਟਰ, ਮੈਂ ਕਿਹਾ ਅੰਬੇਦਕਰ ਸਾਹਿਬ ਨੇ, ਮੈਂ ਕਿਹਾ ਕਨਸਟੀਟਿਊਸ਼ਨ ਬਣਾਇਆ ਪਤਾ ਨਹੀਂ ਕਿੱਥੋਂ, ਮੈਂ ਕਿਹਾ ਅਗਲੇ ਪੜ੍ਹਨੇ ਕਿੰਨਾ ਪੜ੍ਹਿਆ ਲਿਖਿਆ ਸੀ, ਮੈਂ ਕਿਹਾ ਉਹਨੂੰ ਡਿਊਟੀ ਦਿੱਤੀ ਗਈ ਸੀ ਉਦੋਂ ਉਸ ਟਾਈਮ।
ਹੂੰ ਯਾ
ਮੈਂ ਕਿਹਾ ਇੰਨਾ ਪੜ੍ਹਿਆ ਲਿਖਿਆ, ਇੰਨਾ ਸਰਚ ਕਰਨ ਵਾਲਾ ਬੰਦਾ ਤੁਹਾਡੇ ਕੋਲ ਹੈ ਇਸ ਟਾਈਮ?
ਹੂੰ
ਤੁਹਾਡੇ ਕੋਲ ਹੈ? ਤੇ ਤੁਸੀਂ ਫਿਰ ਅੱਛਾ, ਮਤਲਬ ਇੰਨੇ ਸਾਲ ਪਹਿਲਾਂ ਅਸੀਂ ਰਾਈਟਸ ਲਈ ਲੜੀ ਗਏ ਤੇ ਹੁਣ ਫਿਰ ਤੁਹਾਡੇ ਲਈ ਅਸੀਂ ਤਲਵੇ ਚੱਟਾਂਗੇ ਤੁਹਾਡੇ ਲਈ ਵੀ ਸਾਨੂੰ ਵੀ, ਹਨਾ।
ਹੂੰ ਨਹੀਂ, ਨਾਲੇ ਗੱਲ ਸੁਣੋ, ਜੇ ਤੁਸੀਂ ਮਾਨਸ ਕੀ ਜਾਤ ਪਹਿਚਾਣਦੇ ਆ,
ਹਾਂਜੀ।
ਫਿਰ ਜਿਹੜੇ ਪੰਜਾਬ 'ਚ ਰਹਿਣੇ ਵਾਲੇ ਲੋਕ ਜਿਹੜੇ ਖਾਲਿਸਤਾਨ ਦੇ ਵਿਰੁੱਧ ਆ,
ਹਾਂਜੀ, ਉਹਨਾਂ ਦਾ ਕੀ ਬਣੇਗਾ?
ਉਹਨਾਂ ਨੂੰ ਬਰਾਬਰ ਦੇ ਮਾਨਸ ਕਿੱਦਾਂ ਸਮਝਣਾ? ਜਾਂ ਤਾਂ ਇਹ ਦੱਸੋ ਵੀ ਭਾਈ ਉੱਥੇ ਚਾਹੇ ਕੋਈ ਵਿਰੁੱਧ ਵੀ ਹੋਵੇ, ਉਹਨੂੰ ਇਦਾਂ ਟਰੀਟ ਕੀਤਾ ਜਾਊਗਾ, ਤੇ ਹੁਣ ਸੈਂਪਲ ਦੇ ਦਿਓ।
ਹੂੰ।
ਜੇ ਕੋਈ ਬੰਦਾ ਤੁਹਾਡੇ ਤੇ ਸਵਾਲ ਕਰ ਦਿੰਦਾ ਤਾਂ ਕੋਈ ਗੰਦੀ ਤੋਂ ਗੰਦੀ ਗਾਲ ਨਹੀਂ ਧਰਤੀ ਦੇ ਉੱਤੇ ਜਿਹੜੀ ਤੁਸੀਂ ਉਹਦੀਆਂ ਔਰਤਾਂ ਨੂੰ ਨਹੀਂ ਕੱਢਦੇ।
ਸਹੀ ਗੱਲ ਹੈ ਜੀ।
ਜੇ ਕੋਈ ਬੰਦਾ ਮਾੜਾ ਜਿਹਾ ਸਵਾਲ ਕਰਦਾ, ਤੁਸੀਂ ਮਾਰਨ ਦੀਆਂ ਧਮਕੀਆਂ ਤੱਕ ਦਿੰਨੇ ਆ।
ਹਾਂਜੀ।
ਠੀਕ ਹੈ, ਤਾਂ ਜਦੋਂ ਜਦੋਂ ਬਣ ਜਾਊਗਾ ਤੁਹਾਡਾ, ਜਾਣੀ ਉਹ ਤਾਂ ਸਵਾਲ, ਮੈਂ ਤਾਂ ਕਹਿੰਦਾ ਪਿੰਡ ਦੀ ਪੰਚਾਇਤ, New Zealand ਦੇ ਵਿੱਚ ਮੈਂ ਗੱਲ ਕਹਿੰਦਾ ਸੀ ਵੀ ਜਿਹੜੇ ਬੰਦੇ New Zealand ਵਾਲੇ ਖਾਲਿਸਤਾਨ ਦੀ ਗੱਲ ਕਰਦੇ ਆ ਨਾ,
ਹਾਂਜੀ।
ਉਹ ਮੈਨਰਵੇ ਗੁਰਦੁਆਰੇ, ਬੰਬੇ ਹਿੱਲ ਵਾਲੇ ਗੁਰਦੁਆਰੇ, ਪਾਪਾਕੂਰਾ ਆ, ਕੋਲਮਾ ਰੋਡ ਵਾਲਾ ਆ, ਟਾਕਾਨੀਨੀ ਵਾਲਾ, ਕਿੰਨੇ ਗੁਰਦੁਆਰੇ ਆ,
ਸਹੀ ਗੱਲ ਹੈ।
ਉਹ ਅਗਲੇ ਆਉਣ ਵਾਲੇ 3-4 ਸਾਲਾਂ 'ਚ ਇੱਥੇ ਦੀ ਮੈਂਬਰਸ਼ਿਪ ਲੈ ਕੇ ਕਮੇਟੀ 'ਚ ਆ ਕੇ ਦਿਖਾ ਦੇਣ।
ਹਾਂਜੀ, ਹੈਗੇ ਆ ਕਾਫੀ। ਉਸ ਇਹੀ ਗੱਲ ਸੋਚੋ ਵੀ ਕਿ ਇੱਕ ਗੁਰਦੁਆਰੇ ਦੀ ਤੁਸੀਂ ਕਮੇਟੀ ਨਹੀਂ ਇੱਕ ਸਾਲ ਵਾਸਤੇ ਚਲਾ ਸਕਦੇ, ਤੁਸੀਂ ਦੂਜਾ ਗੁਰਦੁਆਰਾ ਬਣਾ ਲੈਂਦੇ ਲੜ।
ਕਮੇਟੀ ਚਲਾਉਣ ਦੀ ਗੱਲ ਨਹੀਂ, ਮੈਂ ਤਾਂ ਮੈਂਬਰ ਬਣਨ ਦੀ ਗੱਲ ਕਰਦਾ। 4 ਸਾਲਾਂ 'ਚ ਮੈਂ ਗਰੰਟੀ ਦਿੰਨਾ, ਇਹਨਾਂ 'ਚ ਕੋਈ ਵੀ ਗੁਰਦੁਆਰਾ ਇਹਨਾਂ ਨੂੰ ਮੈਂਬਰਸ਼ਿਪ ਨਹੀਂ ਦਊਗਾ।
ਅੱਛਾ, ਮੈਂਬਰ। ਸਹੀ, ਅੱਛਾ ਜੀ, ਸਹੀ ਹੈ।
ਪਹਿਲਾ ਸਟੈਪ ਹੁੰਦਾ ਮੈਂਬਰਸ਼ਿਪ ਲੈਣੀ। ਜਦੋਂ ਕਿਸੇ ਗੁਰਦੁਆਰੇ ਦੀ ਮੈਂਬਰਸ਼ਿਪ ਲੈਂਦੇ ਆ, ਉਹ ਤੋਂ ਬਾਅਦ ਉਹ ਗੁਰਦੁਆਰੇ ਦਾ ਕਨਸਟੀਟਿਊਸ਼ਨ ਦੱਸ ਰਿਹਾ ਆ ਵੀ ਤੁਸੀਂ ਮੈਂਬਰ ਬਣਨ ਤੋਂ ਕਿੰਨੇ ਸਾਲ ਬਾਅਦ ਕਮੇਟੀ 'ਚ ਆ ਸਕਦੇ ਆ।
ਅੱਛਾ ਜੀ।
ਫਿਰ ਕਨਸਟੀਟਿਊਸ਼ਨ ਲੋਕਾਂ ਨੇ, ਕਮੇਟੀਆਂ ਨੇ ਇਹ ਵੀ ਲੋਕ ਲਾਏ ਹੁੰਦੇ ਆ ਵੀ ਜਿਹੜਾ ਬੰਦਾ ਪਹਿਲੀ ਵਾਰ ਕਮੇਟੀ ਮੈਂਬਰ ਬਣਦਾ ਨਾ, ਉਹ ਐ ਅਹੁਦੇ ਲੈ ਸਕਦਾ ਆ।
ਠੀਕ ਹੈ।
ਫਿਰ ਕੱਲਾ ਕਨਸਟੀਟਿਊਸ਼ਨ ਨਹੀਂ ਹੁੰਦਾ, ਉਹ ਉੱਥੇ ਦੇ ਜੇ ਇੱਕ ਗੁਰਦੁਆਰਾ ਚੱਲਦੇ ਨੂੰ ਮੰਨ ਲਓ 20 ਸਾਲ ਹੋ ਗਏ,
ਹਾਂਜੀ।
20 ਸਾਲ ਦੇ ਵਿੱਚ ਉੱਥੇ ਜੇ 200 ਮੈਂਬਰ ਆ, 150 ਮੈਂਬਰ ਆ, 50 ਮੈਂਬਰ ਆ, 20 ਸਾਲ ਦੇ ਵਿੱਚ 20 ਵਾਰ ਤਾਂ ਐਨੂਅਲ ਜਨਰਲ ਮੀਟਿੰਗ ਹੋਈ ਆ, ਬਾਕੀ ਉੱਦਾਂ ਮੀਟਿੰਗਾਂ ਹੋਈਆਂ।
ਹਾਂਜੀ।
20 ਸਾਲਾਂ 'ਚ ਕਿੰਨੀਆਂ ਸਮੱਸਿਆਵਾਂ ਵਿੱਚੋਂ ਲੰਘ ਰਹੇ ਆ। ਫਿਰ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਐਜ਼ ਏ ਰੈਜ਼ੋਲੂਸ਼ਨ ਪਾਸ ਕੀਤੀਆਂ ਹੁੰਦੀਆਂ।
ਅੱਛਾ ਜੀ।
ਜੇ ਇੱਕ ਗੁਰਦੁਆਰੇ ਦੇ ਮੈਂਬਰਾਂ ਨੇ AGM ਦੇ ਵਿੱਚ ਪਾਸ ਕਰ ਦਿੱਤਾ ਨਾ ਵੀ ਜਿਹੜਾ ਇੱਥੇ ਗੁਰਦੁਆਰੇ ਸੈਕਟਰੀ, ਖਜ਼ਾਨਚੀ ਜਾਂ ਪ੍ਰਧਾਨ ਬਣਨਾ ਚਾਹੇ, ਉਹ ਘੱਟੋ ਘੱਟ 5 ਸਾਲ ਨਿਸ਼ਕਾਮ ਸੇਵਾ ਕਰੇ ਗੁਰਦੁਆਰੇ ਆ ਕੇ।
ਠੀਕ ਹੈ।
ਮੰਨ ਲਓ ਕਿਸੇ ਨੇ ਪਾਸ ਕਰਤਾ ਵੀ ਘੱਟੋ ਘੱਟ 5 ਸਾਲ 'ਚ 1 ਲੱਖ ਡੋਨੇਸ਼ਨ ਹੋਵੇ ਉਹਦਾ ਹੋਇਆ ਆ।
ਹੂੰ।
ਤੇ ਮਤਲਬ ਪਹਿਲਾਂ ਤੁਸੀਂ ਉੱਥੇ ਮੈਂਬਰ ਬਣਨਾ, ਮੈਂਬਰ ਬਣਨ ਲਈ ਪਹਿਲਾਂ ਤਾਂ ਸ਼ਰਤਾਂ ਆ।
ਸਹੀ ਹੈ।
ਹੁਣ ਜੇ ਕਮੇਟੀ ਚਾਹੁੰਦੀ ਆ ਨਾ ਵੀ ਇਹ ਮੈਂਬਰ ਨਹੀਂ ਬਣਨ ਦੇਣਾ ਅਸੀਂ, ਹੁਣ ਜੇ ਤੁਸੀਂ ਗਏ, ਜੇ ਮੈਂ Harnek ਆ, ਮੈਂ ਗਿਆ ਟਾਕਾਨੀਨੀ,
ਹੂੰ।
ਹੁਣ ਜੇ ਮੈਂ ਉੱਥੇ ਜਾ ਕੇ ਸੈਕਟਰੀ ਨੂੰ ਪੁੱਛਿਆ ਵੀ ਮੈਂ ਮੈਂਬਰ ਬਣਨਾ ਚਾਹੁੰਦਾ, ਪਹਿਲੀ ਗੱਲ ਤਾਂ ਉਹਨੀ ਜਦੋਂ ਸੈਕਟਰੀ ਨੇ ਦੱਸਣਾ ਨਾ ਪ੍ਰਧਾਨ ਨੂੰ, ਕਮੇਟੀ ਨੂੰ, ਵੀ ਭਾਈ Harnek ਆਇਆ ਸੀ, ਉਹ ਮੈਂਬਰਸ਼ਿਪ ਵਾਲਾ ਫਾਰਮ ਮੰਗਦਾ ਸੀ। ਉਹਨੇ ਕੀ ਕਰਨਾ, ਦਲਜੀਤ ਹੋਣਾ ਨੇ ਫਟਾਫਟ ਅਕਾਲ ਤਖਤ ਦੇ ਜਥੇਦਾਰ ਨੂੰ ਕਿਸੇ ਰਾਹੀਂ ਫੋਨ ਕਰਾਉਣਾ, ਉਹ ਤੋਂ ਚਿੱਠੀ ਲਿਖਵਾ ਕੇ ਮੰਗਾ ਲੈਣੀ ਆ, ਚਿੱਠੀ ਰਿਕਾਰਡ 'ਚ ਰੱਖ ਲੈਣੀ ਆ ਪਈ ਜੀ ਜਿਹੜਾ ਬੰਦਾ ਇਹਨਾਂ ਇਹਨਾਂ ਗੱਲਾਂ ਦੇ ਵਿਰੁੱਧ ਬੋਲਦਾ ਉਹਨੂੰ ਗੁਰਦੁਆਰੇ ਦਾ ਮੈਂਬਰ ਨਾ ਬਣਾਇਆ ਜਾਵੇ। ਹੁਣ ਜੇ ਉਹ ਨਾ ਹੋ ਸਕਿਆ, ਉਹਨੇ ਫਟਾਫਟ ਮੀਟਿੰਗ ਕਰ ਲੈਣੀ ਆ, ਉਹਨੇ ਕਹਿਣਾ ਜੀ ਜਿਹੜਾ ਬੰਦਾ ਟਾਕਾਨੀਨੀ ਦੇ ਉਲਟ, ਭਿੰਡਰਾਂ ਵਾਲੇ ਦੇ ਉਲਟ ਬੋਲਦਾ ਸੀ, ਉਹਨੂੰ ਗੁਰਦੁਆਰੇ 'ਚ ਨਾ ਉਹਦਾ ਅਖੰਡ ਪਾਠ ਹੋਣ ਦੇਣਾ, ਨਾ ਉਹਨੂੰ ਮੈਂਬਰ ਬਣਨ ਦੇਣਾ ਅਸੀਂ।
ਕਾਨੂੰਨ ਬਣ ਗਿਆ ਰਾਤੋਂ ਰਾਤ।
ਮੰਨ ਲਓ ਮੈਂ ਉੱਥੋਂ ਵੀ ਪਾਸ ਕਰ ਗਿਆ, ਕਿਸ ਤਰ੍ਹਾਂ ਸੈਕਟਰੀ ਤੋਂ ਫਾਰਮ ਲੈ ਲਿਆ, ਫਿਰ ਉਹਨੇ ਸੰਵਿਧਾਨ ਵਿੱਚ ਇਹ ਲਿਖਿਆ ਹੋਣਾ ਕਿ ਘੱਟੋ ਘੱਟ ਉੱਥੇ ਦੇ 2 ਮੈਂਬਰਾਂ ਦੇ ਸਾਈਨ ਹੋਣੇ ਚਾਹੀਦੇ ਆ। ਹੁਣ ਜਦੋਂ ਮੈਂ 2 ਮੈਂਬਰਾਂ ਕੋਲ ਸਾਈਨ ਕਰਾਉਣ ਜਾਣਾ, ਮੈਂਬਰ ਸਾਰੇ ਉਹਨਾਂ ਦੇ ਆ। ਚਲੋ ਮੰਨ ਲਓ ਮੈਂ ਕਿਸੇ ਦੇ ਪੈਰ ਪੂਰ ਫੜ ਕੇ ਸਾਈਨ ਵੀ ਕਰਵਾ ਲਏ, ਫਿਰ ਉਹਨੇ ਸੰਵਿਧਾਨ ਵਿੱਚ ਇਹ ਲਿਖਿਆ ਹੋਣਾ ਵੀ ਜਦੋਂ ਕੋਈ ਨਵਾਂ ਮੈਂਬਰ ਕਿਸੇ 2 ਮੈਂਬਰਾਂ ਦੇ ਸਾਈਨ ਕਰਵਾ ਕੇ ਫੀਸ ਦੇ ਦੇਵੇ ਤੇ ਕਮੇਟੀ ਫੈਸਲਾ ਕਰਕੇ AGM approve ਕਰੂਗੀ ਉਹਨੂੰ। ਹੁਣ AGM ਦੇ ਵਿੱਚ ਚਲ ਗਿਆ, ਉਹਦੇ ਵਿੱਚ ਫਿਰ ਉਹਨਾਂ ਦੇ ਮੈਂਬਰ ਬੈਠੇ ਆ, ਉੱਥੋਂ ਉਹਨੇ 2-4 ਬੰਦੇ ਖੜੇ ਕਰ ਦੇਣੇ, ਇਹਨੂੰ ਮੈਂਬਰ ਨਹੀਂ ਬਣਨ ਦੇਣਾ ਜੀ, ਇਹਦੇ ਤਾਂ ਜੁੱਤੀਆਂ ਪੈਣੀਆਂ ਚਾਹੀਦੀਆਂ, ਇਹਨੂੰ ਫੜ ਕੇ ਘੜੀਸਣਾ ਚਾਹੀਦਾ, ਅਸੀਂ ਨਹੀਂ ਬਣਨ ਦਿਆਂਗੇ।
ਹਾਂ ਹਾਂ,
ਉਹਨੇ ਕਹਿਣਾ ਜੀ ਸੰਗਤ ਚਾਹੁੰਦੀ ਆ ਮੈਂਬਰ ਨਾ ਬਣੇ।
ਠੀਕ, ਹਾਂਜੀ।
ਤੁਸੀਂ ਦੁਨੀਆ ਦੀ ਜਿਹੜੀ ਮਰਜ਼ੀ ਅਦਾਲਤ ਵਿੱਚ ਚਲੇ ਜਾਇਓ, ਇਹ ਮੈਂ ਇੱਕ ਗੁਰਦੁਆਰੇ ਦੀ ਗੱਲ ਕਰਦਾ, ਬੰਬੇ ਹਿੱਲ ਗੁਰਦੁਆਰੇ, ਜੇ ਮੈਂ ਗਲਤ ਨਾ ਹੋਵਾਂ ਉਹਨਾਂ ਨੇ ਲਿਖਿਆ ਆ ਸਿਰਫ ਚਮਾਰ ਬਰਾਦਰੀ ਨਾਲ ਸੰਬੰਧਿਤ ਹੀ ਮੈਂਬਰ ਬਣ ਸਕਦਾ ਆ।
ਹਾਂਜੀ ਹਾਂਜੀ, ਲਿਖਿਆ ਹੋਇਆ ਕਰ ਦੇਣਾ।
ਜਿਹੜਾ ਕਿਸੇ ਗੁਰਦੁਆਰੇ ਦਾ ਕਨਸਟੀਟਿਊਸ਼ਨ ਆ ਉਹ ਉਹਨਾਂ ਦੇ ਮੈਂਬਰਾਂ ਨੇ ਚੇਂਜ ਕਰਨਾ ਹੁੰਦਾ, ਮੈਂਬਰਾਂ ਨੇ ਲਿਖਣਾ ਹੁੰਦਾ।
ਹੂੰ।
40, 50, 60% ਉਹਦਾ ਹਿੱਸਾ ਹੁੰਦਾ ਜਿਹੜਾ ਸਟੈਂਡਰਡ ਆ New Zealand ਦਾ।
ਅੱਛਾ ਜੀ।
ਪਰ ਗੁਰਦੁਆਰੇ ਦੇ ਮੈਂਬਰ ਕਿੱਦਾਂ ਬਣਨੇ ਆ, ਕੀ ਉਹਨਾਂ ਦੀਆਂ ਸ਼ਰਤਾਂ ਆ, ਕੀ ਐਲੀਜੀਬਿਲਟੀ ਆ, ਉਹ ਮੈਂਬਰਾਂ ਨੇ ਡਿਸਾਈਡ ਕਰਨਾ ਹੁੰਦਾ।
ਅੱਛਾ ਜੀ।
ਕਿਸੇ ਕੰਟਰੀ ਦੀ ਕੋਈ ਅਦਾਲਤ ਕਿਸੇ ਗੁਰਦੁਆਰਾ ਕਮੇਟੀ ਨੂੰ ਇਹ ਨਹੀਂ ਕਹਿ ਸਕਦੀ ਇਸ ਬੰਦੇ ਨੂੰ ਮੈਂਬਰ ਬਣਾਓ।
ਅੱਛਾ ਜੀ।
ਇਹ ਮੈਂ ਗੁਰਦੁਆਰੇ ਦੀ ਗੱਲ ਕਰ ਰਿਹਾ। ਮੈਂ ਕਹਿੰਦਾ ਲਾਹਣਤੀਓ, ਅਸੀਂ ਚਾਹੁੰਦੇ ਆ ਕੋਈ ਕੰਟਰੀ ਸਾਨੂੰ ਜਾਣੀ ਆਸਟ੍ਰੇਲੀਆ, ਆਪਣਾ New Zealand, ਇੰਗਲੈਂਡ, ਇਹਨਾਂ ਕੰਟਰੀਆਂ ਤੋਂ ਵੱਡਾ ਹਿੱਸਾ ਕੱਟ ਕੇ ਸਾਨੂੰ ਸੰਭਾਲ ਦੇਵੇ ਜਾਣੀ ਹੈ।
ਹੂੰ।
ਤੁਸੀਂ ਕਿਸੇ ਕੰਟਰੀ 'ਚ ਨਾ 5, 7, 10 ਮਰਲੇ ਜਗ੍ਹਾ ਲੈ ਕੇ ਜਗ੍ਹਾ ਖਰੀਦ ਕੇ ਪੈਸੇ ਦੇ ਦਿਓ, ਅਗਲੇ ਦੀ ਮੂੰਹ ਮੰਗੀ ਕੀਮਤ ਦੇ ਦਿਓ, ਤੇ ਉਹਦੇ 'ਚ ਸਰਕਾਰ ਦੀ ਮਨਜ਼ੂਰੀ ਲੈਣ ਤੋਂ ਬਿਨਾਂ ਕੁਝ ਬਿਲਡ ਕਰਕੇ ਦਿਖਾ ਲਓ।
ਕਦੇ ਵੀ ਨਹੀਂ।
ਉਹਦੇ ਤੇ ਵੀ ਕਾਨੂੰਨ ਲੱਗਦੇ ਆ ਵੀ ਤੁਹਾਨੂੰ ਆਹ ਪ੍ਰੋਸੈਸ ਆ, ਇਹਦੇ ਰਾਹੀਂ ਮਨਜ਼ੂਰੀ ਲੈ ਕੇ ਕਰੋ, ਜਿੰਦਾ ਲਾ ਜਾਂਦੇ ਅਗਲੇ।
ਅੱਛਾ ਜੀ।
ਤੇ ਅਸੀਂ ਕਹਿੰਦੇ ਆ ਵੀ ਅਸੀਂ ਕੰਟਰੀ, ਯਾਨੀ ਉਹ ਵੀ ਕੰਟਰੀ ਉਹ ਜਿਹਦੇ ਕੋਲ ਹਮੇਸ਼ਾ ਹੀ, ਕੈਨੇਡਾ ਵਾਲਿਆਂ ਬਾਰੇ ਤਾਂ ਮਸ਼ਹੂਰ ਆ ਨਾ ਵੀ ਜੇ ਕਿਸੇ ਦਾ ਪਾਸਪੋਰਟ ਰੀਨਿਊ ਨਹੀਂ ਹੁੰਦਾ ਤਾਂ ਗੁਰਦੁਆਰੇ ਕਮੇਟੀਆਂ ਨੂੰ ਜਾ ਕੇ ਕਹੋ ਤਾਂ ਐਤਵਾਰ ਰਾਤ ਨੂੰ ਵੀ ਕਰਵਾ ਦਿੰਦੇ ਆ ਉਹ। ਉਹਨਾਂ 'ਚ ਖਾਲਿਸਤਾਨੀ ਵੀ ਹੈਗੇ ਆ। ਇਹ ਇੱਦਾਂ ਨਾ ਤਾਂ ਇਹ ਸਰਕਾਰਾਂ ਦੇ ਖਿਲਾਫ ਜੰਗ ਆ, ਨਾ ਇਹ ਕੋਈ ਇਨਕਲਾਬ ਆ।
ਸਹੀ ਹੈ।
ਸਿਰਫ ਗੱਲ ਇਹ ਆ ਵੀ ਜਿਹੜੇ ਲੋਕਾਂ ਦਾ ਮਾਨਸਿਕ ਵਿਕਾਸ ਨਹੀਂ ਹੋਇਆ ਨਾ, ਜਿਹੜੇ ਸੰਤੁਲਿਤ ਨਹੀਂ ਸੋਚ ਸਕਦੇ, ਉਹ ਪੱਖਪਾਤੀ ਹੋ ਕੇ ਸੋਚ ਰਹੇ ਬਸ।
ਬਸ ਉਹ ਮੈਂ ਉਹ ਇੱਕ ਜੇ ਤੁਸੀਂ ਕਰਨਾ ਹੀ ਹੈ, ਜੇ ਕੋਈ ਤੁਹਾਨੂੰ ਲੱਗਦਾ ਕਿ ਚੀਜ਼ ਚਾਹੀਦੀ, ਤੁਸੀਂ ਜੇ ਲੜਨਾ ਨਾ, ਤੇ ਮੈਂ ਕਿਹਾ ਫਿਰ ਨਾ ਤੁਸੀਂ ਆਪਣੇ ਰਾਈਟਸ ਲੜੋ, ਪੰਜਾਬ ਦੇ ਰਾਈਟਸ ਲੜੋ। ਤੁਸੀਂ ਨਾ ਮਤਲਬ ਪੰਜਾਬ ਦੇ ਜੇ ਤੁਹਾਨੂੰ ਲੱਗਦਾ ਆ ਤਾਂ ਕਿ ਆਹ ਚੀਜ਼ਾਂ ਨਾ ਬੇਇਨਸਾਫੀ ਹੋਈ ਆ, ਤੁਸੀਂ ਉਹਦੇ ਲਈ ਲੜੋ। ਮੈਂ ਕਿਹਾ ਮੈਨੂੰ ਲੱਗਦਾ ਲੋਕਾਂ ਨੇ ਤੁਹਾਨੂੰ ਇਸ ਤੋਂ ਜ਼ਿਆਦਾ ਸਪੋਰਟ ਕਰਨੀ ਆ, ਮੈਨੂੰ ਲੱਗਦਾ।
ਇੱਕ ਮਨੋਵਿਗਿਆਨਕ ਪ੍ਰੋਬਲਮ ਆ ਸਾਡੀ, ਜਿਹੜਾ ਨਾ ਮਨੁੱਖੀ ਸੁਭਾਅ ਆ,
ਹਾਂਜੀ।
ਉਹਦੀ ਇੱਕ ਵੱਡੀ ਮੁਸ਼ਕਲ ਇਹ ਆ ਕਿ ਜਦੋਂ ਉਹ ਨਾ ਉਤਸ਼ਾਹਤ ਨਹੀਂ ਹੁੰਦਾ, ਜਦੋਂ ਆਪਣੇ ਆਪ ਤੋਂ ਮੋਟੀਵੇਟ ਨਹੀਂ ਹੁੰਦਾ,
ਹਾਂਜੀ।
ਜਦੋਂ ਨਿਰਾਸ਼ ਰਹਿਣ ਦੇ ਵਿੱਚ ਉਹਨੂੰ ਸਕੂਨ ਮਿਲਣ ਲੱਗ ਪੈਂਦਾ,
ਹੂੰ।
ਕਿਸੇ ਕਾਰਨ ਕਰਕੇ, ਬਚਪਨ ਦੀ ਕਿਸੇ ਘਟਨਾ ਕਰਕੇ, ਜਾਂ ਮੰਨ ਲਓ ਉਹ ਆਪਣੇ ਆਪ ਦੇ ਪ੍ਰਤੀ ਕੋਈ ਪਛਤਾਵੇ ਵਿੱਚ ਚਲਾ ਗਿਆ ਜਾਂ ਗਿਲਟ ਵਿੱਚ ਚਲਾ ਗਿਆ, ਉਹ ਨਿਰਾਸ਼ ਰਹਿ ਕੇ, ਯਾਨੀ ਸੈਡ ਰਹਿ ਕੇ ਠੀਕ ਮਹਿਸੂਸ ਕਰਦਾ। ਉਦੋਂ ਉਹਨੂੰ ਕਦੇ ਵੀ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨਾ, ਉਹਦੇ ਹੱਲ ਲੱਭਣ 'ਚ ਦਿਲਚਸਪੀ ਨਹੀਂ ਰਹਿੰਦੀ। ਉਹ ਮੁਸ਼ਕਲ ਨੂੰ, ਮੁਸੀਬਤ ਨੂੰ ਬਣਾਈ ਰੱਖਣ ਵਿੱਚ ਸੰਤੁਸ਼ਟੀ ਪ੍ਰਾਪਤ ਕਰਨ ਲੱਗ ਪੈਂਦਾ।
ਹੁੰਦੀ ਹੈ।
ਇਹ ਸਮੱਸਿਆ ਆ,
ਨਿਰਾਸ਼ਾਵਾਦੀ। ਹੂੰ।
ਇਹ ਸਮੱਸਿਆ ਆ। ਹੁਣ ਜਿਹੜੇ ਬੰਦੇ ਡਿਪਰੈਸਡ ਆ, ਜਿਹੜੇ ਫਰਸਟ੍ਰੇਟਡ ਆ, ਉਹ ਤਾਂ ਚਾਹੁੰਦੇ ਮੁਸ਼ਕਲਾਂ ਨੂੰ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਤੋੜ ਭੰਨ ਕਰੋ, ਰੋਸਾ ਕਰੋ ਕਰਕੇ ਉਹਨਾਂ ਨੂੰ ਵਧੀਆ ਫੀਲ ਹੁੰਦਾ ਬਸ।
ਬਟ ਇਕੱਠੇ ਨਹੀਂ, ਮਤਲਬ ਇਹ ਦੇਖਣਾ ਕਿ ਬੰਦਾ ਗੁਆਂਢ 'ਚ ਕੌਣ ਰਹਿੰਦਾ, ਕਿਤੇ ਹਿੰਦੂ ਤਾਂ ਨਹੀਂ ਰਹਿੰਦਾ, ਢਾਹ ਲਓ ਜਾ ਕੇ। ਬਸ ਏਦਾਂ ਬਸ ਕਿ ਤੁਸੀਂ ਮਤਲਬ ਦਹਿਸ਼ਤ ਪਾਈ ਰੱਖਣੀ ਹੈ ਲੋਕਾਂ ਦੇ ਅੰਦਰ ਵੀ ਹੈ ਨਹੀਂ।
ਉਹ
ਇੱਕ ਪਾਸੇ ਤੁਸੀਂ ਆਸ ਕੰਟਰੀ 'ਚ ਆਏ ਆ ਤੁਸੀਂ ਸ਼ਾਂਤੀ ਲੈਣ ਲਈ ਨਾ, ਵੀ ਇੱਕ ਸਿਸਟਮ ਵਧੀਆ ਆ, ਫਿਰ ਤੁਸੀਂ ਕਹਿੰਦੇ ਆ ਕਿ ਸਾਨੂੰ ਹੱਕ ਦਿੱਤੇ ਬਰਾਬਰ ਇਹ ਦਿੱਤੇ, ਫਿਰ ਤੁਸੀਂ ਇੱਥੇ ਆ ਕੇ ਪੰਜਾਬ ਦਾ ਇੱਥੇ ਆ ਕੇ ਇੱਥੇ ਦਾ ਮਾਹੌਲ ਕਿਉਂ ਖਰਾਬ ਕਰਦੇ ਆ ਤੁਸੀਂ?
ਨਹੀਂ, ਨਾਲੇ ਜਦੋਂ ਮੈਂ ਬਹੁਤ ਬੰਦੇ ਇਦਾਂ ਦੇ ਆ ਜਿਹੜੇ ਬੰਦੇ ਨਾ ਜਦੋਂ ਪੰਜਾਬ 'ਚ ਭਿੰਡਰਾਂ ਵਾਲਾ ਸੀ,
ਜੇ ਲੱਗਦਾ ਹੀ ਆ। ਹਾਂਜੀ।
ਜਦੋਂ ਖਾੜਕੂਵਾਦ ਸੀ, ਉਦੋਂ ਪੁਲਿਸ ਦੀ ਜੌਬ ਕਰਦੇ ਸੀ,
ਹਾਂਜੀ।
ਉਦੋਂ ਮੌਕਾ ਸੀ, ਉਦੋਂ ਪੁਲਿਸ ਤੋਂ ਰਿਜ਼ਾਈਨ ਕਰਕੇ ਭਿੰਡਰਾਂ ਵਾਲੇ ਨਾਲ ਹੋ ਕੇ ਖਾਲਿਸਤਾਨ ਬਾਹਰ ਕਾਤੇ ਆਏ। ਨਾਲੇ
ਹੂੰ
ਹੁਣ ਵੀ ਉਹ ਬੰਦਿਆਂ ਨੂੰ ਚਾਹੀਦਾ ਇੱਥੋਂ ਆਪਣਾ ਛੱਡ ਕੇ ਸਾਰਾ ਉੱਥੇ ਜ਼ਮੀਨ ਸੰਭਾਲਣ, ਨਾਲੇ ਔਰਤਾਂ ਦੀ, ਨਾਲੇ ਮਾਨਸ ਦੀ ਜਾਤ ਨੂੰ ਸੰਭਾਲਣ, ਨਾਲੇ ਉੱਥੇ ਕਹਿਣ ਪਏ ਅਸੀਂ ਜੀ ਖਾਲਿਸਤਾਨ ਬਣਾਉਣਾ, ਗੱਲ ਮੁੱਕ ਗਈ।
ਹੂੰ ਹੂੰ।
ਉੱਥੇ ਵੋਟਾਂ ਪਾ ਲੈਣ।
ਫਿਰ ਮੈਂ ਇਸੇ ਗੱਲ ਕਰਕੇ ਮੈਂ ਉਹਨੂੰ ਇਹ ਵੀ ਗੱਲ ਕਹੀ ਸੀ ਤੁਹਾਡੀ ਨਾ, ਮੈਂ ਰਿਪੀਟ ਮੈਂ ਇਹੀ ਗੱਲ ਕੀਤੀ, ਮੈਂ ਕਿਹਾ ਵੀ ਜਿੱਦਾਂ ਕਰਨ, ਕਹਿੰਦਾ ਉਹ NSA ਲਾਈ ਜਾਂਦੇ ਆ ਮੇਰੇ ਏਦਾਂ। ਉਹ ਮੈਂ ਨਾ 2 ਮਿੰਟ ਚ ਮੈਂ ਨਾ ਉਹਦੇ ਨਾਰਮਲੀ ਗੱਲ ਕੀਤੀ, ਉਹ ਇੰਨਾ ਮੂੰਹ ਲਾਲ ਹੋ ਗਿਆ ਉਹਦਾ ਮੂੰਹ ਏਦਾਂ ਕਿੱਦਾਂ ਉਹ ਮੈਂ ਕਿਹਾ ਯਾਰ ਤੂੰ ਸ਼ਾਂਤੀ ਨਾਲ ਗੱਲ ਕਰ ਲੈ, ਤੂੰ ਮੂੰਹ, ਮੈਂ ਸ਼ਾਂਤੀ ਨਾਲ ਗੱਲ ਕਰ ਰਿਹਾ।
ਨਹੀਂ, ਨਾਲੇ
ਇਹਦਾ ਮਤਲਬ ਜੇ ਸਾਡੇ ਨਾਲ ਜੇ ਤੁਸੀਂ ਕਹਿੰਦੇ ਕਿ ਤੁਹਾਡੇ ਨਾਲ ਗਲਤ ਬਸ ਥੋੜਾ ਬਸ ਇੱਕ ਵਾਰ ਗੱਲ ਕਰਕੇ ਤੁਸੀਂ ਆਪਣਾ ਜੀ ਕੰਟੀਨਿਊ ਕਰਿਓ। ਤੇ ਮੈਨੂੰ ਕਹਿੰਦਾ ਕਿ ਇੰਨੇ ਸਾਲਾਂ ਤੋਂ ਧੱਕਾ ਹੋਇਆ ਸਾਨੂੰ, ਕਨਸਟੀਟਿਊਸ਼ਨ ਮੈਂ ਕਿਹਾ ਰਾਈਟ ਮਿਲੇ, ਇਹਦਾ ਮਤਲਬ ਮੈਂ ਕਿ ਅਸੀਂ ਵੀ ਉਸ ਆਧਾਰ ਤੇ ਬੇਗਮਪੁਰਾ ਮੰਗ ਲਈਏ ਸਾਈਡ ਤੇ ਵੀ ਸਾਨੂੰ ਆਹ ਦੇ ਦਿਓ ਜੀ, ਵੀ ਸਾਡੇ ਨਾਲ ਬਹੁਤ ਧੱਕਾ ਹੁੰਦਾ ਰਿਹਾ, ਵੀ ਸਾਡੇ ਆਹ ਪਿਛੜੇ ਜਾਤੀ ਵਾਲੇ ਸਾਨੂੰ ਆਹ ਕੰਟਰੀ ਦੇ ਦਿਓ, ਅਸੀਂ ਸਾਈਡ ਤੇ ਹੋ ਜਾਈਏ।
ਹੂੰ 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 ਨਾਲੇ ਨਹੀਂ, ਪਛੜੀਆਂ ਨਹੀਂ ਭਰਾਵਾ, ਤੁਹਾਡੇ ਕੋਲ ਤਾਂ ਹੱਕ ਇਹ ਆ ਕਹਿਣ ਦਾ ਵੀ ਅਸਲ ਵਿੱਚ ਨਾ ਇੰਡੀਆ, ਜਿਹਨੂੰ ਇੰਡੀਆ ਕਹਿੰਦੇ ਆ, ਉਹਦੇ ਅਸਲੀ ਵਸਨੀਕ ਜਿਹੜੇ ਉਹ ਦਰਾਵੜ ਲੋਕ ਆ।
ਜੀ। ਹਾਂਜੀ। ਹਾਂਜੀ।
ਉਹ ਤਾਂ 5-6 ਹਜ਼ਾਰ ਸਾਲ ਪੁਰਾਣਾ ਕਲੇਮ ਕਰ ਸਕਦੇ ਆ,
ਹਾਂਜੀ। ਦਰਾਵੜ ਤੋਂ। ਹਾਂਜੀ। ਮੈਂ ਇਹੀ ਗੱਲ
ਮਹਾਤਮਾ ਬੁੱਧ ਦੇ ਟਾਈਮ ਦਾ ਕਲੇਮ ਕਰ ਸਕਦੇ ਵੀ ਅਸੀਂ ਉਦੋਂ ਦੇ ਆ ਅਸੀਂ।
ਫਿਰ ਤਾਂ ਕੀ ਕਹਿਣ ਲੱਗ ਪਿਆ, ਮੈਨੂੰ ਆ ਗੱਲ ਕੀਤੀ ਆ ਸੇਮ ਇਦਾਂ ਹੀ। ਮੈਂ ਕਿਹਾ ਵੀ ਇਹ ਤਾਂ ਪੁਰਾਣਾ, ਮੈਂ ਕਿਹਾ ਇਸ ਦਾ ਇਤਿਹਾਸ ਬਹੁਤ ਆ, ਅਸੀਂ ਤਾਂ ਮੈਂ ਕਿਹਾ ਭਾਵੇਂ ਇਦਾਂ ਉਦਾਂ ਗੱਲ ਕੀਤੀ ਵੈਸੇ ਨਾਰਮਲ, ਮੈਂ ਕੋਈ ਇਹ ਨਹੀਂ ਮੈਂ ਜਾਤੀਵਾਦ ਦੀ ਗੱਲ ਕੀਤੀ, ਮੈਂ ਉਦਾਂ ਸਿਰਫ ਰਾਈਟਸ ਦੀ ਗੱਲ ਕੀਤੀ।
ਹੂੰ
ਕਹਿੰਦਾ ਨਹੀਂ ਤੁਸੀਂ ਵਿੱਚ ਹੋਵੋਗੇ, ਕਹਿੰਦਾ ਤੁਸੀਂ ਰਵਿਦਾਸੀਆ ਸਿੱਖ ਹੋਵੋਗੇ। ਅੱਛਾ, ਮੈਂ ਕਿਹਾ ਹੁਣ ਰਵਿਦਾਸੀਆ ਸਿੱਖ ਆ ਗਏ ਤੁਹਾਡੇ, ਮੈਂ ਕਿਹਾ ਕੋਈ ਨੌਕਰੀ ਤੇ ਕੋਈ ਬੈਠਾ ਹੋਵੇ, ਮੈਂ ਕਿਹਾ ਤੁਸੀਂ ਕਹਿ ਦਿੰਦੇ ਨਾ ਕਿ ਤੁਹਾਡਾ ਸਰਟੀਫਿਕੇਟ ਅਪਰੂਵ ਨਾ ਕਰੇ, ਤੁਸੀਂ ਕਹਿੰਦੇ ਬਾਹਰ ਆ ਕੇ ਚਮਾਰ ਬੈਠਾ ਸਾਲਾ।
ਹੂੰ ਹਾਂ
ਮੈਂ ਕਿਹਾ ਹੁਣ ਵੀ ਤੁਸੀਂ ਗੱਲ ਕਹਿੰਦੇ ਆ, ਤੁਸੀਂ ਕਿੱਦਾਂ, ਮੈਂ ਕਿਹਾ ਉਹ ਤੁਸੀਂ ਐਜ਼ ਏ ਪਾਵਰ ਤੁਸੀਂ ਕਿੱਦਾਂ ਇੱਕ ਦੂਜੇ ਨੂੰ ਟਰੀਟ ਇਕੁਅਲ ਕਰ ਲਓਗੇ ਦੱਸੋ ਤੁਸੀਂ?
ਹੂੰ ਨਾਲ।
ਤੁਹਾਡੇ 'ਚ ਇੰਨਾ ਖੂਨ ਇੰਨਾ ਗਰਮ ਹੋ ਗਿਆ ਜੀ ਨਾ, ਉਹ ਬਸ NSA ਦਾ ਬਹਾਨਾ ਲਾਈ, NSA ਲਾਈ ਜਾਂਦੇ ਆ।